ਕਾਲਾ ਜੀ।
ਠੀਕ ਹੈ, ਤੇ ਕਿਹੜਾ ਪਿੰਡ ਪੈਂਦਾ?
ਕੋਲੀਆਂ ਜੀ, ਕੋਲੀਆਂ ਚਾਰ ਸੌ ਅਠਾਰਾਂ।
ਇਹ ਜ਼ਿ ਇਹ ਜ਼ਿਲ੍ਹਾ ਕਿਹੜਾ ਹੈ?
ਹੁਸ਼ਿਆਰਪੁਰ।
ਤੇ ਤਹਿਸੀਲ?
ਮੁਕੇਰੀਆਂ।
ਅੱਜ ਤੁਸੀਂ ਪਾਣੀ ਦੇ ਵਿੱਚ ਇਦਾਂ ਲੰਘ ਕੇ ਆਏ ਆ, ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਧਰ ਜਾਂਦੇ ਆ?
ਮੇਰੀ ਜੀ ਸਾਡੇ ਸਿਆਣੇ ਬੰਦੇ ਸਾਰੇ ਇੱਥੇ ਹੀ ਰਹੇ ਰਹੇ ਯਾਨੀ ਕਿ ਇੱਥੇ ਸੌ ਸਾਲ ਹੋ ਗਿਆ ਸਾਡੀ, ਮੇਰੀ ਬਤਾਲੀ ਤਰਤਾਲੀ ਸਾਲ ਉਮਰ ਹੋ ਗਈ ਆ, ਇਹੀ ਰਿਹਾ ਕੁੱਤਾ ਚੱਕੀ।
ਹੂੰ। ਠੀਕ ਹੈ, ਤੇ ਸਾਰੇ ਪਿੰਡ ਦੀ ਜ਼ਮੀਨ ਇੱਥੇ ਇੱਧਰ ਹੀ ਆ?
ਸਾਡੇ ਸਾਰੇ ਪਿੰਡ ਦੀ ਜ਼ਮੀਨ ਕੋਲੀਆਂ ਦੀ ਇੱਥੋਂ ਇੱਥੇ ਹੀ ਆ, ਹਲੇੜ ਦੀ ਜ਼ਮੀਨ ਇੱਥੇ ਆ, ਸਾਡਾ ਕੁਲੀਆਂ ਪਿੰਡ ਇਹ ਵੀ ਇੱਥੇ ਆ, ਸਿੰਬਲੀ ਪਿੰਡ ਆ, ਉਹਦੀ ਜ਼ਮੀਨ ਵੀ ਇੱਥੇ ਹੀ ਆ।
ਦਰਿਆ ਤੋਂ ਦੂਜੇ ਸਾਈਡ।
ਦਰਿਆ ਤੋਂ ਪਾਰ ਹੀ, ਦਰਿਆ ਤੋਂ ਪਾਰ ਸਾਰੀ।
ਇਹ ਫਿਰ ਕਿੰਨੇ ਕਿੱਲੇ ਹੋਏਗੀ ਇੱਧਰਲੇ ਪਾਸੇ?
ਇਹ ਹਜ਼ਾਰਾਂ ਕਿੱਲੇ ਜੀ।
ਤੇ ਫਿਰ ਲੋਕਾਂ ਨੂੰ ਜਿੱਦਾਂ ਆਉਣ ਜਾਣ ਲਈ ਦਿੱਕਤ ਕਿੱਦਾਂ?
ਬਹੁਤ ਜ਼ਿਆਦਾ, ਇੱਦਾਂ ਤੁਹਾਡੇ ਸਾਹਮਣੇ ਦੇਖ ਹੀ ਲਿਆ।
ਅਤੇ ਜਦੋਂ ਬਰਸਾਤ ਆਈ ਉਦੋਂ ਕਿੱਦਾਂ ਫਿਰ ਜਾਂਦੇ ਰਹੇ ਉੱਧਰ?
ਬਹੁਤ ਜ਼ਿਆਦਾ ਔਖਾ। ਉਹ ਦੇਖੋ ਜੀ ਕਿਸ਼ਤੀ ਲਾਈ ਦੀ ਆ, ਉਹ ਵੀ ਐਕਟੀ ਲੈਂਦੀ ਆ ਆਪਾਂ ਪੰਚਾਇਤ ਦੇ ਪੈਸਿਆਂ ਦੀ।
ਹੂੰ। ਅੱਛਾ ਜੀ।
ਤੇ ਇਹਦੇ ਰਾਹੀਂ ਅਸੀਂ ਆਰ ਪਾਰ ਹੁੰਦੇ। ਸਾਡੇ ਜਿਹੜੇ ਭਈਏ ਆ ਫਸਲ ਕੱਟਣ ਜਾਣੇ, ਉਹ ਵੀ ਇਸ ਇਸ ਰਾਹੀਂ ਜਾਂਦੇ ਆ। ਪਰੋਂ ਉਸ ਕਿਸ਼ਤੀ ਤੋਂ ਥੱਲੇ ਡਿੱਗ ਕੇ ਇੱਕ ਭਈਆ ਮਰ ਗਿਆ ਪਰੋਂ ਅੱਜ ਕੱਲ੍ਹ ਹੀ।
ਹੂੰ।
ਤੇ ਮਗਰੋਂ ਅਸੀਂ ਗੋਤਾਖੋਰ ਲਿਆਂਦੇ ਪੈਸੇ ਆਪਣੇ ਲਾ ਕੇ, ਪਰ ਉਹ ਭਈਆ ਨਿਭਿਆ।
ਤੇ ਜੇ ਕਿਤੇ ਗੰਨੇ ਦੀ ਫਸਲ ਗਈ, ਗੰਨਾ ਕਿੱਦਾਂ ਲੈ ਕੇ ਆਉਂਦੇ?
ਸਾਡਾ ਗੰਨਾ ਜੀ ਬਹੁਤ ਔਖਾ ਨਿਕਲਦਾ ਜੀ ਇੱਥੋਂ। ਇੱਥੋਂ ਖਾਲੀ ਟਰੈਕਟਰ ਕੱਢਣਾ ਔਖਾ, ਪਰ ਕੀ ਕਰੀਏ, ਭਾਵੇਂ ਅਸੀਂ ਦਸ ਦਸ ਲੱਖ ਦੇ ਟਰੈਕਟਰ ਇੱਥੇ ਸਿਟੀ ਦੇ ਵਿੱਚ ਲਿਆ ਗਏ। ਹਾਂਜੀ ਮਹਾਰਾਜ ਜੀ, ਕਈ ਵਿੱਚ ਫਸ ਜਾਂਦੇ ਆ, ਬੜੇ ਔਖੇ ਨਿਕਲਦੇ ਆ, ਬਹੁਤ ਔਖੇ ਨਿਕਲਦੇ ਆ।
ਅੱਛਾ, ਤੇ ਉਹ ਵੀ ਫੇਲ ਹੋ ਜਾਂਦੇ? ਤੇ ਤੁਸੀਂ ਕਿਸੇ ਨੂੰ ਕਿਹਾ ਨਹੀਂ ਵੀ ਜਾਂ ਕੁਛ ਮਾੜਾ ਮੋਟਾ ਰਸਤਾ ਜਾਂ ਕਿੱਦਾਂ ਬਣਾਇਆ ਜਾਂ ਕੁਛ?
ਬੜਿਆਂ ਨੂੰ ਕਿਹਾ, ਪਰ ਇੱਥੇ ਕੋਈ ਪ੍ਰਸ਼ਾਸਨ ਕੋਈ ਗੌਰ ਹੀ ਨਹੀਂ ਕਰਦਾ।
ਕਿਉਂ ਨਹੀਂ ਗੌਰ ਕਰਦੇ, ਕਾਰਨ?
ਕਾਰਨ ਇੱਥੇ ਆ ਵੀ ਕਹਿੰਦੇ ਵੀ ਅਗਲੀ ਵਾਰੀ ਕਰਾਂਗੇ, ਜਦੋਂ ਵੋਟਾਂ ਲੈਣ ਆਉਂਦੇ ਆ, ਅਗਲੀ ਵਾਰ ਕਰਾਂਗੇ, ਉਹ ਤੋਂ ਅਗਲੀ ਵਾਰ ਕਰਾਂਗੇ, ਕੋਈ ਆਉਂਦਾ ਹੀ ਨਹੀਂ।
ਜਦੋਂ ਹੁਣ ਜਦੋਂ ਹੁਣ ਐਮਪੀ ਦੀ ਵੋਟ ਹੁਣ ਪਈ ਹੈ, ਤੇ ਜਿੰਨੇ ਵੀ ਸਾਰੇ ਜਿੰਨੇ ਚਾਰਾਂ ਚਾਰਾਂ ਪਾਰਟੀਆਂ ਦੇ ਇੱਥੇ ਲੀਡਰ ਪਿੰਡ ਚ ਆਏ?
ਵੋਟਾਂ ਲੈ ਕੇ ਚੱਲ ਜਾਂਦੇ, ਮੁੜ ਕੇ ਨਹੀਂ ਕੋਈ ਵੜਦਾ। ਹਾਂਜੀ। ਕੋਈ ਨਹੀਂ ਆਇਆ ਜੀ, ਐਮਪੀ ਦੇ ਵੋਟਾਂ ਵਿੱਚ ਸਾਡੇ ਪਿੰਡ ਕੋਈ ਨਹੀਂ ਆਇਆ ਜੀ।
ਤੇ ਫਿਰ ਤੁਸੀਂ ਵੋਟਾਂ ਪਾਈਆਂ?
ਉਹ ਪਾਣੇ ਤਾਂ ਪੈਂਦੀਆਂ ਹੀ ਆ ਫਿਰ, ਪਾਣੇ ਤਾਂ ਪੈਂਦੀਆਂ ਹੀ ਆ।
ਚਲੋ, ਸੰਵਿਧਾਨ ਦੇ ਸੰਵਿਧਾਨ ਦੇ ਨਾਲ ਤੁਸੀਂ ਵੋਟਾਂ ਜ਼ਰੂਰ ਪਾਈਆਂ।
ਹਾਂਜੀ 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 ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ ਹੁਣ?
ਸਾਡੀ ਇਹੀ ਮੰਗ ਹੈ ਜੀ, ਇੱਥੇ ਕੋਈ ਪੁਲ ਹੀ ਵੱਜੇ ਆਉਣ ਜਾਣ ਨੂੰ,
ਆਰਜੀ ਤੌਰ ਤੇ ਜਾਂ ਕੱਚਾ?
ਆਰਜੀ ਤੌਰ ਤੇ ਵੱਜੇ ਕੋਈ। ਇੱਦਾਂ ਦੇਖੋ ਨਿੱਕਾ ਨਿਆਣਾ ਆਇਆ, ਚਲੋ ਉੱਪਰ ਬਹਿ ਕੇ ਆ ਜਾਂਦਾ, ਚੱਲ ਕੇ ਆ ਜਾਂਦਾ, ਕੋਈ ਆਪਣਾ ਸਾਈਕਲ ਲੈ ਜਾਂਦਾ, ਕੋਈ ਵਿੱਕੀ ਲੈ ਜਾਂਦਾ, ਚਲੋ ਆਪੂ ਹੀ ਤੁਰ ਕੇ ਹੀ ਚੱਲ ਜਾਈਏ।
ਤੁਹਾਡੀ ਕਿੰਨੀ ਪੈਲੀ ਹੈ ਇਸ ਸਾਈਡ?
ਮੇਰੀ ਇਸ ਪੰਦਰਾਂ ਅਠਾਰਾਂ ਕਿੱਲੇ ਪੈਲੀ ਆ।
ਦਰਿਆ ਤੋਂ ਦੂਜੀ ਸਾਈਡ ਤੇ।
ਦਰਿਆ ਤੋਂ ਪਾਰ ਹੀ।
ਤੇ ਕੀ ਲਾਇਆ ਉੱਥੇ ਐਤਕੀ ਕੀ?
ਗੰਨਾ ਹੀ ਲਾਇਆ ਜੀ।
ਤੇ ਗੰਨੇ ਨੂੰ ਕੱਢੋਗੇ ਕਿਵੇਂ ਫਿਰ?
ਗ- ਗੰਨਾ ਹੁਣ ਇੱਦਾਂ ਹੀ ਨਿਕਲਣਾ। ਇੱਦਾਂ ਪਿੱਛੇ ਆਪਣੇ ਸਾਡੇ ਸਰਪੰਚ ਸਾਹਿਬ ਸਾਰੇ ਸਾਡੇ ਸਾਰੇ ਪਿੰਡ ਦੇ ਪਾਣੀ ਬਹੁਤ ਚੜ੍ਹਿਆ ਤੇ ਡੈਮ ਦੇ ਵਿੱਚ ਗਏ ਸੀਗੇ, ਤੇ ਉੱਥੋਂ ਥੋੜ੍ਹਾ ਜਿਹਾ ਉਹਨਾਂ ਤੋਂ ਰ- ਮੰਗਿਆ ਵੀ ਸਾਨੂੰ ਥੋੜ੍ਹੀ ਜਿਹੀ ਮੋਹਲਤ ਦਿੱਤੀ ਜਾਵੇ ਵੀ ਉੱਥੋਂ ਆਪਾਂ ਫਸਲ ਆਪਾਂ ਬਾਹਰ ਕੱਢ ਦਈਏ। ਉਹ ਫਿਰ ਡੱਕ ਲੈਂਦੇ ਰਹੇ ਆ, ਫਿਰ ਅਸੀਂ ਕੱਢਦੇ ਰਹੇ ਹਾਂ। ਜੇ ਉਹ ਨਾ ਡੱਕਣ ਤਾਂ ਫਿਰ ਪਾਰ ਹੀ ਰਹਿੰਦੇ ਰਹੇ ਆ। ਸਾਡੀ ਕਈ ਵਾਰੀ ਗੰਨੇ ਪਾਰ ਹੀ ਰਹਿ ਗਏ, ਯਾਨੀ ਕਿ ਮਿੱਲ ਬੰਦ ਹੋ ਗਈ।
ਓਏ ਹੋਏ, ਤੇ ਸਾਰੇ ਸਾਲ ਦੀ ਸਾਰੇ ਸਾਲ ਦੀ ਮਿਹਨਤ
ਹਾਂਜੀ, ਮੁਕੇਰੀਆਂ ਮਿਲ ਸ਼ੂਗਰ ਬੰਦ ਹੋ ਗਈ। ਹਾਂਜੀ, ਸਾਰੇ ਸਾਲ ਦੀ ਕਮਾਈ ਉੱਧਰ ਹੀ ਰਹਿ ਗਈ।
ਤੇ ਜਿਹੜਾ ਪੱਠਾ ਦੱਥਾ ਲੈ ਕੇ, ਅੱਛਾ, ਇਹ ਕਿੱਦਾਂ ਸਾਰਾ?
ਤੁਸੀਂ ਜਿੱਥੇ ਖੜੋਤੇ ਆ ਨਾ, ਇਹ ਅੱਜ ਹੀ ਪਾਣੀ ਘਟਿਆ ਹੀ ਉਹ, ਨਹੀਂ ਤਾਂ ਪਾਣੀ ਤਕਰੀਬਨ ਹੀ ਉਹ ਤੱਕ ਰਹਿੰਦਾ ਸਾਰੇ।
ਹਾਂ,
ਇਹ ਤੁਸੀਂ ਇੱਥੇ ਆ ਨਹੀਂ ਸਕਦੇ ਹੈਗੇ।
ਯਾਨੀ ਕਿ ਇੱਥੇ ਤਿੰਨ ਤਿੰਨ ਚਾਰ ਚਾਰ ਫੁੱਟ ਜਿੱਥੇ ਖੜੇ ਆ।
ਇੱਥੇ ਇੱਥੇ ਇਹਲੇ ਤਿੰਨ ਤਿੰਨ ਫੁੱਟ ਇੱਥੇ ਪਾਣੀ, ਹੋਰ ਘੜੀ ਨੂੰ ਆ ਜਾਣਾ ਪਾਣੀ ਇੱਥੇ, ਹੋਰ ਘੜੀ ਨੂੰ ਆ ਜਾਣਾ ਪਾਣੀ ਇੱਥੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ, ਫਿਰ ਤਾਂ ਬੜਾ ਔਖਾ ਹੁੰਦਾ ਹੋਣਾ ਬੱਚਿਆਂ ਨੂੰ।
ਜਿੰਨਾ ਔਖਾ ਕਹਿ ਲਈਏ ਉਨਾ ਹੀ।
ਉਹਨਾਂ ਦਾ। ਤੇ ਕੋਈ ਡੀਸੀ ਮੈਡਮ ਜਦੋਂ ਇੱਥੇ ਆਉਂਦੇ ਰਹੇ ਤੇ ਆਏ ਪਿੰਡ 'ਚ?
ਡੀਸੀ ਮੈਡਮ ਜਦੋਂ ਅਹ, ਆਪਣੇ ਫਲੱਡ ਪਿਛਲੇ ਸਾਲ ਆਏ ਹੈਗੇ, ਉਦੋਂ ਆਏ ਹੈਗੇ।
ਹਾਂ, ਤੇ ਤੁਸੀਂ ਦੱਸ ਕੇ ਉਹਨਾਂ ਨੂੰ ਕਿਹਾ?
ਦ- ਦੱਸਿਆ ਹੈਗਾ ਜੀ।
ਠੀਕ, ਉਹਨਾਂ ਨੇ?
ਮੈਡਮ ਮੈਡਮ ਤਾਂ ਚੰਗੀ ਹੈਗੀ।
ਹਾਂ।
ਐਸੀ ਗੱਲ ਨਹੀਂ ਆ, ਬਹੁਤ ਚੰਗੀ ਹੈਗੀ, ਪਰ ਗਾੜੀ ਪਤਾ ਨਹੀਂ ਕੀ ਹਿਸਾਬ ਦਾ। ਮੈਡਮ ਤਾਂ ਚੰਗੀ ਹੈਗੀ।
ਠੀਕ ਆ ਜੀ, ਧੰਨਵਾਦ।
ਹਾਂਜੀ, ਧੰਨਵਾਦ।